ਰਾਵੀ ਦਰਿਆ ਵਿੱਚ ਆਏ ਹੜ੍ਹ ਦੇ ਪਾਣੀ ਉਤਰਨ ਤੋਂ ਬਾਅਦ ਦੀਆਂ ਗੁਰ ਚੱਕ ਦੀਆਂ ਵੇਖੋ ਤਸਵੀਰਾਂ। ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਹਨ। 5 ਤੋਂ 6 ਫੁੱਟ ਦੇ ਕਰੀਬ ਪੈਲੀਆਂ ਵਿੱਚ ਰੇਤਾ ਆ ਗਿਆ ਹੈ। ਤੇ ਕੀ ਕਹਿਣਾ ਹੈ ਉੱਥੋਂ ਦੇ ਜ਼ਮੀਨ ਮਾਲਕ ਇੰਦਰਜੀਤ ਸਿੰਘ ਸ਼ਹਿਜ਼ਾਦਾ ਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਰੇਤ, ਹਨਾ। ਇੱਥੇ ਤੇ ਮਹਾਰਾਜ ਆਹ ਵੇਖੋ, ਪਾਣੀ ਨਿਕਲਣ ਲੱਗ ਪਿਆ ਥੱਲਿਓਂ। ਆਹ ਮੋਟਰਾਂ ਨੇ ਸਾਡੀਆਂ। ਇੱਥੇ ਤੇ ਮਹੀਨਾ ਹਜੇ ਉਦਾਂ ਹੀ ਨਹੀਂ ਸਾਡੇ ਕੋਲ ਕੋਈ ਆਇਆ ਜਾਣਾ। ਇਹ ਤਾਂ ਬੜੇ ਯੁੱਧਾਂ ਨਾਲ ਇੱਥੇ ਪਹੁੰਚੇ ਆ। ਉਹ ਵੇਖੋ ਸਾਡੇ ਡੇਰਿਆਂ ਦਾ ਕੀ ਹਾਲ ਹੋ ਗਿਆ, ਹਨਾ। ਇੱਥੋਂ ਰੇਤ ਕਿੱਥੋਂ ਨਿਕਲਣੀ? ਆਹ ਵੇਖੋ, ਇੱਥੇ ਪੈਰ ਰੱਖਿਆ ਵਾ, ਇਹ ਚੋਂ ਸੇਮ ਨਿਕਲਣ ਲੱਗ ਪਈ। ਹਾਂਜੀ, ਆਹ ਵੇਖੋ। ਇਹਦਾ ਸਾਲ ਨਹੀਂ ਇੱਥੇ ਆਇਆ ਜਾਣਾ ਜੀ। ਵੇਖੋ ਡੇਰੇ ਕਿੱਡੇ ਕਿੱਡੇ ਸੋਹਣੇ ਬਣਾਏ ਆ, ਹਨਾ ਜੀ। ਆਹ ਸਾਡੇ ਡੇਰੇ ਖਤਮ ਕਰਤਾ ਸਾਰਾ ਕੁਝ ਜੀ। ਬਹੁਤ ਮਾੜਾ ਹਾਲ ਆ ਮਾਨ ਸਾਹਿਬ, ਇਹ ਸਾਲ ਦਾ ਟਾਈਮ ਦਿਓ ਰੇਤ ਕੱਢਣ ਲਈ ਸਾਨੂੰ। ਇਹ ਮਹੀਨੇ ਖੰਡ ਦਾ ਇੱਥੇ ਕੁਛ ਵੀ ਨਹੀਂ, ਇੱਥੇ ਮਹੀਨੇ ਖੰਡ 'ਚ ਤੇ ਇੱਥੇ ਟਰੈਕਟਰਾਂ ਕੋਲ ਖਾਲੀ ਆਇਆ ਜਾਣਾ ਮਸਾਂ, ਤੇ ਰੇਤ ਕਿੱਥੋਂ ਕੱਢ ਕੇ ਲੈ ਜਾਵਾਂਗੇ ਆਪਾਂ? ਹਾਂਜੀ, ਇਸ ਕਰਕੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜੇ ਫਲੱਡ ਨੇ ਮਾਰਤਾ ਤੇ ਤੁਸੀਂ ਸਾਡੇ ਤੇ ਰਹਿਮ ਕਰੋ ਕੋਈ, ਤੇ ਸਾਨੂੰ ਕਮ ਸੇ ਕਮ 1 ਸਾਲ ਦੀ ਮੋਹਲਤ ਦਿਓ ਇਹ ਚੋਂ ਰੇਤ ਕੱਢਣ ਦੀ। ਤਾਂ ਬਹੁਤ ਬੁਰਾ ਹਾਲਾਤ ਹੋ ਗਿਆ ਜੀ, ਕਦੀ ਅਸੀਂ ਸੋਚਿਆ ਵੀ ਨਹੀਂ। ਵੇਖੋ ਸਾਡੀਆਂ ਮੋਟਰਾਂ ਨਹੀਂ ਲੱਭਣ ਡਈਆਂ, ਜਿੱਥੇ ਬਹਿ ਕੇ ਆਪਾਂ ਰੋਟੀ ਪਾਣੀ ਖਾਂਦੇ ਹੁੰਦੇ ਹਾਂ ਸ਼ਾਮੀਂ ਦੁੱਧ ਦੀ। ਹਾਂਜੀ, ਇਸ ਕਰਕੇ ਸਾਡੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਮ ਸੇ ਕਮ 1 ਸਾਲ ਸਾਨੂੰ ਇਹਦੇ ਚੋਂ ਰੇਤ ਕੱਢਣ ਦੀ ਮੋਹਲਤ ਦਿੱਤੀ ਜਾਵੇ, ਫੇਰ ਕੋਈ ਮਾੜਾ ਮੋਟਾ ਜ਼ਮੀਨ ਬਣਾ ਸਕਾਂਗੇ। ਉਦਾਂ ਤੇ ਵੇਖੋ ਕਿੱਡੇ ਕਮਾਦ ਬਚ ਗਏ, ਕਿੱਡੇ ਸੋਹਣੇ ਕਮਾਦ ਨੇ ਝੋਨਿਆਂ ਦਾ ਹੀ ਤਹੀ ਫਿਰ ਗਈ ਜੀ, ਨਾਲੀਆਂ ਪੈ ਗਈਆਂ ਪੈਲੀਆਂ 'ਚ। ਇਸ ਕਰਕੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ 1 ਸਾਲ ਦੀ, ਕਮ ਸੇ ਕਮ 1 ਸਾਲ ਦੀ ਮੋਹਲਤ ਦਿੱਤੀ ਜਾਵੇ, ਫੇਰ ਕੋਈ ਮਾੜੇ ਮੋਟੇ ਪੈਰ ਲੱਗਣੇ ਆ, ਜਿਹਨੂੰ ਰੇਤ ਰੂਤ ਕੱਢ ਕੇ ਫੇਰ ਬਣਾਵਾਂਗੇ। ਜਿੱਦਾਂ ਅੱਗੇ 10 ਸਾਲ 88 ਤੋਂ ਬਾਅਦ ਹੁਣ ਸਾਡੀਆਂ ਪੈਲੀਆਂ ਆਬਾਦ ਹੋਈਆਂ ਸੀ, ਤੇ ਹੁਣ ਅਸੀਂ ਇੱਥੇ ਖੇਤੀ ਕਰਨ ਲੱਗੇ ਹਾਂ। ਬੜੇ ਸੋਹਣੇ ਝੋਨੇ ਸੀ ਜਿਹੜੇ ਸਭ ਤਹਿਸ ਨਹਿਸ ਹੋ ਗਏ ਜੀ। ਨਾਲੀਆਂ ਪੈ ਗਈਆਂ ਜੀ ਸਾਡੀਆਂ ਪੈਲੀਆਂ 'ਚ। ਇਸ ਕਰਕੇ ਸਾਡੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕਮ ਸੇ ਕਮ 1 ਸਾਲ, ਅਜੇ 20 ਦਿਨ ਤਾਂ ਸਾਡੇ ਕੋਲ ਇੱਥੇ ਬੜੇ ਜ਼ੋਰ ਨਾਲ ਡੰਡਿਆਂ ਨਾਲ ਅਸੀਂ ਪੈਲੀਆਂ ਦੇ ਵਿੱਚੋਂ ਦੀ ਇੱਥੇ ਪਹੁੰਚੇ ਹਾਂ। ਨਾਲੀਆਂ ਵਗਣ ਡੀਆਂ ਜੀ, ਰਾਵੀ ਅੱਜ ਪੂਰਾ ਜ਼ੋਰ 'ਚ ਵਗਣ ਡਿਆ ਜੀ, ਬੰਨ੍ਹ ਵੱਜਣ ਵਾਲੇ ਆ। ਉਹ ਵੇਖੋ ਧੁੱਸੀਆਂ ਜਿਹੜੀਆਂ ਟੁੱਟੀਆਂ ਸਾਹਮਣੇ, ਜਿਹੜੀਆਂ ਧੁੱਸੀਆਂ ਟੁੱਟ ਕੇ ਸਾਡੀਆਂ ਪੈਲੀਆਂ 'ਚ ਪਾਣੀ ਪਿਆ ਜੀ। ਧੁੱਸੀਆਂ ਹੀ ਖਤਮ ਹੋ ਗਈਆਂ ਜੀ। ਧੁੱਸੀਆਂ ਬੰਨ੍ਹੋ, ਫਿਰ ਪਾਣੀ ਆਉਣਾ ਬੰਦ ਹੋਵੇ ਤੇ ਫਿਰ ਇੱਥੇ ਕੋਈ ਪੈਲੀ ਬਣੇਗੀ। ਇਹ ਤਾਂ ਬਹੁਤ ਬੁਰੇ ਹਾਲਾਤ ਨੇ। ਆਹ ਵੇਖੋ, ਆਹ ਲੈਂਟਰ ਸਾਡੇ, ਵੇਖੋ ਡੇਰੇ ਸਾਡੇ ਦਿਖਦੇ ਹੀ ਨਹੀਂ ਕਿਤੇ।
ਆਹ ਵੇਖੋ ਸਲਾਬ ਥੱਲੇ, ਆਹ ਸੇਮ ਪੈਣ ਡਈ ਹੈ ਜੀ। ਆਹ ਵੇਖੋ, ਜਿੱਥੇ ਖਲੋਨੇ ਉੱਥੋਂ ਪਾਣੀ ਨਿਕਲਣ ਲੱਗ ਪਿਆ ਥੱਲੇ ਦੱਬ ਕੇ। ਆਹ ਵੇਖੋ, ਆਹ ਵੇਖੋ, 1 ਮਿੰਟ ਚ ਹੁਣ ਇੱਥੋਂ ਪਾਣੀ ਨਿਕਲ ਆਉਣਾ। ਆਹ ਲਓ ਜੀ। ਅਜੇ ਇੱਥੋਂ ਆਪਾਂ ਕਿੱਥੋਂ ਰੇਤ ਕੱਢ ਲਾਂਗੇ ਜੀ? ਰੇਤ ਚਲੋ ਮੰਨ ਲਓ ਰੇਤ ਸਾਡੀ ਆ, ਅਸੀਂ ਕੱਢ ਵੀ ਲਾਂਗੇ, ਵੇਚ ਲਾਂਗੇ, ਕੋਈ ਰੋਟੀ ਟੁੱਕ ਦਾ ਗੁਜ਼ਾਰਾ ਕਰ ਲਾਂਗੇ, ਲੇਕਿਨ ਪਰ ਇੱਥੇ ਅਜੇ ਕੋਈ ਆ ਹੀ ਨਹੀਂ ਸਕਦਾ, ਸੰਦ ਹੀ ਨਹੀਂ ਆ ਸਕਦਾ। ਅਜੇ 20-25 ਦਿਨ ਤਾਂ ਸਾਨੂੰ ਮੁੜ ਕੇ ਆਪਾਂ ਜਿਹੜੇ ਕੋਈ ਮਾੜੀ ਮੋਟੀ ਬਿਆਈ, ਜਿਹੜੀਆਂ ਜ਼ਮੀਨਾਂ ਥੋੜ੍ਹੀਆਂ ਬਚੀਆਂ ਨੇ, ਉਹ 'ਚ ਕਣਕ ਬੀਜਣ ਲੱਗ ਪੈਣਾ ਵਾ। ਜਿਹੜਾ ਕੋਈ ਝੋਨਾ ਥੋੜ੍ਹਾ ਬਹੁਤਾ ਬਚਿਆ, ਉਹ ਝੋਨਾ ਵੱਢਾਂਗੇ, ਕਣਕ ਬੀਜਾਂਗੇ, ਫੇਰ ਹੀ ਇਸ ਪੈਲੀਆਂ ਵੱਲ ਤਾਂ ਫੇਰ ਹੀ ਹੋਇਆ ਜਾਣਾ ਜੀ, ਕਿ ਪਹਿਲਾਂ ਆਪਾਂ ਰੇਤ ਕੱਢਣ ਲੱਗ ਪਈਏ, ਦੂਜੇ ਕੰਮ ਛੱਡ ਦਿੰਨੇ ਆਂ। ਅਸੀਂ ਸਾਲ ਦਾ ਆਪਣਾ ਕਦੋਂ ਜਾ ਕੇ ਮਈ ਆਉਣੀ, ਕਦੋਂ ਕਣਕਾਂ ਕੁਣਕਾਂ ਵੱਢਾਂਗੇ ਤੇ ਸਾਨੂੰ ਕਿਸੇ ਲਾਲੇ ਨੇ ਲਾਗੇ ਲੱਗਣ ਦੇਣਾ। ਅਜੇ ਤਾਂ ਸਾਡਾ ਸਿਸਟਮ ਪੂਰਾ ਖਤਮ ਹੋ ਗਿਆ ਜੀ। ਇਸ ਕਰਕੇ ਮਿਹਰਬਾਨੀ ਕਰਕੇ ਤੁਸੀਂ ਆਹ ਜਿਹੜੀ 15 ਨਵੰਬਰ ਤੇ 15 ਦਸੰਬਰ ਵਾਲੀ ਗੱਲ ਆ, ਇਹ 2026 ਕਰ ਦਿਓ, 25 ਕੱਟ ਕੇ। ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ ਜੀ।